ਸਨੌਰ ਖੇਤਰ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਇਸ ਵੇਲੇ ਆਸਟ੍ਰੇਲੀਆ ਦੇ ਵਿੱਚ ਬੈਠੇ ਆ। ਉਹ ਆਸਟ੍ਰੇਲੀਆ ਦੇ ਵਿੱਚ ਬੈਠ ਕੇ ਪੱਤਰਕਾਰ ਸਾਹਿਬਾਨ ਨੂੰ ਇੰਟਰਵਿਊ ਦੇ ਰਹੇ ਆ ਤੇ ਪੰਜਾਬ ਦੀ ਪੁਲਿਸ ਇਹ ਗੱਲ ਕਹਿ ਰਹੀ ਹੈ ਪਿਛਲੇ ਕਈ ਹਫ਼ਤਿਆਂ ਤੋਂ ਕਿ ਅਸੀਂ ਲੱਭਣ ਦੇ ਲਈ ਪਠਾਣਮਾਜਰਾ ਨੂੰ ਕਸਰ ਕੋਈ ਨਹੀਂ ਛੱਡ ਰਹੇ। ਉਸ ਵੇਲੇ ਪਠਾਣਮਾਜਰਾ ਹੋਰੀ ਆਸਟ੍ਰੇਲੀਆ ਜਾ ਪਹੁੰਚੇ ਜਿਹੜੇ ਵੇਲੇ ਉਹਨਾਂ ਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਹੋਇਆ। ਲੁੱਕਆਊਟ ਨੋਟਿਸ ਉਦੋਂ ਜਾਰੀ ਕੀਤਾ ਜਾਂਦਾ ਜਦੋਂ ਕੋਈ ਬੰਦਾ ਲੱਭੇ ਨਾ, ਜਦੋਂ ਕਿਸੇ ਬੰਦੇ ਨੂੰ ਭਗੌੜਾ ਕਰਾਰ ਦਿੱਤਾ ਹੋਵੇ, ਜਦੋਂ ਕੋਈ ਬੰਦਾ ਵਿਦੇਸ਼ ਭੱਜ ਨਾ ਜਾਵੇ, ਉਦਾਂ ਉਹ ਕਾਬੂ ਦੇ ਵਿੱਚ ਨਹੀਂ ਆ ਰਿਹਾ ਪਰ ਉਹ ਵਿਦੇਸ਼ ਨਾ ਭੱਜ ਜੇ, ਇਸ ਕਰਕੇ ਲੁੱਕਆਊਟ ਨੋਟਿਸ ਜਾਰੀ ਹੁੰਦਾ। ਪਰ ਪਠਾਣਮਾਜਰਾ ਹੋਰੀ ਵਿਦੇਸ਼ ਦੇ ਵਿੱਚ ਆ। ਪਠਾਣਮਾਜਰਾ ਹੋਰੀ ਛੇਤੀ ਵਾਪਸ ਨਹੀਂ ਆਉਣਗੇ। ਪਠਾਣਮਾਜਰਾ ਹੋਰਾਂ ਨੇ ਜਿਹੜੀਆਂ ਗੱਲਾਂ ਕਹੀਆਂ ਚੈਨਲ ਦੇ ਉੱਤੇ, ਉਹਨਾਂ ਗੱਲਾਂ ਨੇ ਬਹੁਤ ਵੱਡੇ ਸਵਾਲ ਖੜੇ ਕੀਤੇ ਆ ਤੇ ਹੈਰਾਨੀ ਇਸ ਗੱਲ ਦੀ ਆ ਕਿ ਪੰਜਾਬ ਦੇ ਕਿਸੇ ਇੱਕ ਵਿਧਾਇਕ ਨੇ, ਕਿਸੇ ਇੱਕ ਮੰਤਰੀ ਨੇ, ਕਿਸੇ ਇੱਕ ਅਧਿਕਾਰੀ ਨੇ, ਕਿਸੇ ਪੁਲਿਸ ਕਰਮਚਾਰੀ ਨੇ ਇਸ ਵਿਸ਼ੇ ਦੇ ਉੱਤੇ ਹਾਲੇ ਤੱਕ ਇੱਕ ਪੈਸੇ ਦੀ ਟਿੱਪਣੀ ਨਹੀਂ ਕੀਤੀ। ਵੱਖ-ਵੱਖ ਪੰਜਾਬ ਦੇ ਟੀਵੀ ਚੈਨਲਾਂ ਦੇ ਉੱਤੇ ਜਿਹੜੀ ਖਬਰ ਚੱਲੀ ਆ, ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਇੱਕ ਨਿੱਜੀ ਟੀਵੀ ਚੈਨਲ ਨਾਲ ਗੱਲਬਾਤ ਕਰਦੇ ਹੋਏ ਪਠਾਣਮਾਜਰਾ ਨੇ ਆਹ ਗੱਲ ਕਹੀ, ਆਹ ਗੱਲ ਕਹੀ, ਆਹ ਗੱਲ ਕਹੀ। ਨਾ ਉਹ ਨਹੀਂ ਦੱਸਦੇ ਕਿ ਨਿੱਜੀ ਟੀਵੀ ਚੈਨਲ ਕਿਹੜਾ। ਉਹ ਨਿੱਜੀ ਟੀਵੀ ਚੈਨਲ ਸਾਡੇ ਸਤਿਕਾਰਯੋਗ ਵੀਰ ਮਿੰਟੂ ਬਰਾੜ ਦਾ। ਮਿੰਟੂ ਬਰਾੜ ਦੇ ਟੀਵੀ ਚੈਨਲ ਦਾ ਨਾਂ ਹੈ ਜੀ ਪੇਂਡੂ ਆਸਟ੍ਰੇਲੀਆ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਚੱਲਦਾ ਤੇ ਮਿੰਟੂ ਬਰਾੜ ਵੱਖ-ਵੱਖ ਵਿਸ਼ਿਆਂ ਦੇ ਉੱਤੇ ਸੋਹਣੀ ਪੱਤਰਕਾਰੀ ਕਰਨ ਵਾਲਿਆਂ ਦੇ ਵਿੱਚੋਂ ਇੱਕ ਵੀਰ ਆ। ਮਿੰਟੂ ਬਰਾੜ ਨੇ ਤਿੱਖੇ ਸਵਾਲ ਕੀਤੇ ਆ ਤੇ ਪਠਾਣਮਾਜਰਾ ਨੇ ਸਿੱਧੀ ਸਾਫ਼ ਤੇ ਸਪਸ਼ਟ ਗੱਲਬਾਤ ਕੀਤੀ ਆ। ਪਠਾਣਮਾਜਰਾ ਨੇ ਆਪਣਾ ਦੁੱਖ ਜ਼ਾਹਰ ਕੀਤਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਵਿਧਾਇਕਾਂ, ਪੰਜਾਬ ਦੇ ਅਧਿਕਾਰੀਆਂ ਤੇ ਕੇਜਰੀਵਾਲ ਦੇ ਸਿਰ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਮੜੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜਿੰਨੀ ਦੇਰ ਤੱਕ ਦਿੱਲੀ ਦੇ ਵਿੱਚ ਸਰਕਾਰ ਸੀ ਕੇਜਰੀਵਾਲ ਦੀ, ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਚੱਲਦੀ ਸੀ। ਹੁਣ ਉਸ ਤੋਂ ਬਾਅਦ ਤਾਂ ਹਾਰ ਕੇ ਜਦੋਂ ਦਿੱਲੀ ਵਾਲੇ ਪੰਜਾਬ ਦੇ ਵਿੱਚ ਆਣ ਬੈਠੇ ਆ ਤੇ ਫਿਰ ਇੱਥੇ ਮੁੱਖ ਮੰਤਰੀ ਸਾਹਿਬ ਦੀ ਚੱਲਦੀ ਨਹੀਂ। ਪੰਜ ਪੈਸੇ ਦੀ ਵੁਕਤ ਨਹੀਂ ਪੰਜਾਬ ਦੇ ਕਿਸੇ ਵੀ ਵਿਧਾਇਕ ਦੀ। ਪੰਜਾਬ ਦੇ ਵਿਧਾਇਕ ਇਸ ਵੇਲੇ ਡੰਮੀ ਆ ਤੇ ਪੰਜਾਬ ਦੇ ਵਿਧਾਇਕਾਂ ਨੂੰ ਇਹ ਸੋਚ ਲੈਣਾ ਚਾਹੀਦਾ ਜੀ ਕਿ ਵਰ੍ਹਾ ਇੱਕ ਰਹਿ ਗਿਆ, ਜੇ ਤਾਂ ਸੰਭਲ ਗਏ, ਗਲਤ ਨੂੰ ਗਲਤ ਸਹੀ ਨੂੰ ਸਹੀ ਕਹੋਗੇ ਤਾਂ ਤੁਹਾਨੂੰ ਭਵਿੱਖ ਦੇ ਵਿੱਚ ਚਾਰ ਵੋਟਾਂ ਪੈ ਜਾਣਗੀਆਂ, ਨਹੀਂ ਤਾਂ ਕੰਮ ਖਤਮ। ਪੱਤਰਕਾਰ ਨੇ ਸਵਾਲ ਕੀਤਾ ਮਿੰਟੂ ਹੋਰਾਂ ਨੇ ਵੀ ਵੀਹ ਸੀਟਾਂ ਲੈ ਜਾਣਗੇ? ਉਹ ਕਹਿੰਦੇ ਵੀਹ ਲੈ ਗਏ ਤਾਂ ਮੈਂ ਪਾਸ ਮੰਨੂਗਾ, ਲੱਗਦਾ ਵੀਹ ਵੀ ਨਹੀਂ, ਫਿਰ ਲਿਜਾਊ ਕੌਣ ਸੀਟਾਂ? ਤੁਸੀਂ ਪੱਗ ਕਿਹੜੇ ਰੰਗ ਦੀ ਬੰਨੋਗੇ ਵੀਹ ਸੌ ਸਤਾਈ ਦੇ ਵਿੱਚ? ਸਵਾਲ ਇਹ ਆ। ਤੇ ਪਠਾਣਮਾਜਰਾ ਨੇ ਗੱਲ ਕਹੀ ਆ ਕਿ ਜਦੋਂ ਮੈਨੂੰ ਜ਼ਮਾਨਤ ਮਿਲ ਗਈ, ਮੈਂ ਆਪਣੇ ਹਲਕੇ ਦੇ ਵਿੱਚ ਜਾਊਂ, ਲੋਕਾਂ ਦੇ ਨਾਲ ਸਵਾਲ ਜਵਾਬ ਕਰੂੰ, ਲੋਕਾਂ ਦੀਆਂ ਗੱਲਾਂ ਦੇ ਉੱਤਰ ਦੇਊਂ, ਪਰ ਮੈਂ ਇਹ ਜਾਣਦਾ ਕਿ ਇਸ ਵੇਲੇ ਜੇਕਰ ਬੀਜੇਪੀ ਕਿਸਾਨਾਂ ਨਾਲ ਮਿਲ ਕੇ ਬੈਠ ਕੇ ਮਸਲੇ ਹੱਲ ਕਰੇ ਤਾਂ ਸ਼ਾਇਦ ਉਹਨੂੰ ਭਵਿੱਖ ਦੇ ਵਿੱਚ ਚੰਗਾ ਹੁੰਗਾਰਾ ਮਿਲ ਸਕਦਾ ਹੈ।
ਮਤਲਬ ਇਹ ਹੈ ਜੀ ਕਿ ਆਮ ਆਦਮੀ ਪਾਰਟੀ ਦੇ ਵੱਖ-ਵੱਖ ਨੇਤਾਵਾਂ ਦੇ ਉੱਤੇ ਪਠਾਣਮਾਜਰਾ ਨੂੰ ਗੁੱਸਾ ਸੀ ਵੀ ਤੇ ਗੁੱਸਾ ਹੈ ਵੀ। ਇਹ ਗੁੱਸਾ ਉਹਨਾਂ ਨੇ ਸਮੇਂ-ਸਮੇਂ ਦੇ ਉੱਤੇ ਉਦੋਂ ਵੀ ਕੱਢਿਆ ਜਦੋਂ ਇਹ ਦਾਅਵਾ ਕੀਤਾ ਗਿਆ ਜੀ ਕਿ ਕਰਨਾਲ ਦੇ ਵਿੱਚ ਪੁਲਿਸ ਨੂੰ ਇੱਦਾਂ ਕਰਕੇ ਭੱਜ ਗਏ, ਪੁਲਿਸ ਦੇ ਉੱਤੇ ਗੋਲੀ ਚਲਾ ਕੇ ਭੱਜ ਗਏ। ਪਠਾਣਮਾਜਰਾ ਹੋਰਾਂ ਨੇ ਕਈ ਵਾਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਆਪਦੇ ਵਲਵਲੇ ਜ਼ਾਹਰ ਕੀਤੇ ਤੇ ਹੁਣ ਉਹਨਾਂ ਨੇ ਲੰਮੇ ਚੌੜੇ ਵਲਵਲੇ ਜ਼ਾਹਰ ਕੀਤੇ ਆ। ਇਹਨਾਂ ਵਲਵਲਿਆਂ ਦੇ ਵਿੱਚੋਂ ਕਈ ਗੱਲਾਂ ਨਵੀਆਂ ਨਿਕਲ ਕੇ ਆਉਂਦੀਆਂ। ਇੱਕ ਤਾਂ ਉਹਨਾਂ ਨੇ ਇਹ ਗੱਲ ਕਹੀ ਆ ਵੀ ਜਦੋਂ ਇੱਕ ਸੀਨੀਅਰ ਪੁਲਿਸ ਅਧਿਕਾਰੀ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਮੇਰੇ ਨਿੱਜੀ ਮੈਟਰ ਦੇ ਉੱਤੇ, ਮੇਰੇ ਨਿੱਜੀ ਕੇਸ ਦੇ ਉੱਤੇ ਜਿਹੜਾ ਮੇਰੇ ਉੱਤੇ ਪਰਚਾ ਹੁਣ ਦਰਜ ਕੀਤਾ ਗਿਆ, ਇਸ ਮਸਲੇ ਦੇ ਉੱਤੇ ਆਪਦੀ ਰਿਪੋਰਟ ਪੇਸ਼ ਕੀਤੀ ਗਈ ਹੈ ਤੇ ਇਹ ਗੱਲ ਕਹੀ ਗਈ ਕਿ ਇਹ ਪਰਿਵਾਰਕ ਮਸਲਾ, ਫਿਰ ਸਬ ਇੰਸਪੈਕਟਰ ਪੱਧਰ ਦਾ ਇੱਕ ਅਧਿਕਾਰੀ ਮੇਰੇ ਤੇ ਪਰਚਾ ਦਰਜ ਕਰਦਾ, ਮਤਲਬ ਇਹ ਹੈ ਜੀ ਕਿ ਪੁਲਿਸ ਨੂੰ ਝੁਕਣਾ ਪਿਆ ਆਪਣਿਆਂ ਦੇ ਮੂਹਰੇ, ਆਕਾਵਾਂ ਦੇ ਮੂਹਰੇ ਤੇ ਮੇਰੇ ਉੱਤੇ ਗਲਤ ਪਰਚਾ ਦਰਜ ਕੀਤਾ ਗਿਆ। ਪਠਾਣਮਾਜਰਾ ਦੇ ਕਹਿਣ ਦੇ ਮੁਤਾਬਕ ਮੇਰਾ ਇਹ ਪਰਿਵਾਰਕ ਮੈਟਰ ਆ, ਮੇਰੀ ਆਪਣੀ ਪਤਨੀ ਨਾਲ ਬਣਦੀ ਨਹੀਂ ਜਾਂ ਕਿਸੇ ਦੀ ਵੀ ਮੰਨ ਲਓ ਨਾ ਬਣਦੀ ਹੋਵੇ ਤਾਂ ਕੀ ਉਹਦੇ ਉੱਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਹੁੰਦਾ? ਤਿੰਨ ਸੌ ਛਿਹੱਤਰ ਦੇ ਪਰਚੇ ਦਾ ਮਤਲਬ ਹੈ ਜੀ ਜਬਰ ਜਨਾਹ ਦਾ ਪਰਚਾ, ਮਤਲਬ ਵਹੁਟੀ ਨਾਲ ਜਬਰ ਜਨਾਹ ਦਾ ਪਰਚਾ, ਜਬਰ ਜਨਾਹ ਕੀਤਾ ਗਿਆ, ਗਲਤ ਕੀਤਾ ਗਿਆ। ਸੋ ਅਗਲੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਪਠਾਣਮਾਜਰਾ ਨੇ ਕਹੀਆਂ, ਉਹਨਾਂ ਨੇ ਪੰਜਾਬ ਦੀ ਸਰਕਾਰ ਦੇ ਉੱਤੇ ਸੌ ਕਿਸਮ ਦੇ ਸਵਾਲ ਖੜੇ ਕੀਤੇ ਆ ਤੇ ਇਹ ਵੀ ਗੱਲ ਕਹੀ ਆ ਉਹਨਾਂ ਨੇ, ਉਹ ਕਹਿੰਦੇ ਜੀ ਕਿ ਕੇਜਰੀਵਾਲ ਹੋਰੀ ਜਾ ਕੇ ਗੁਜਰਾਤ ਦੇ ਵਿੱਚ ਕਹਿੰਦੇ ਆ ਵੀ ਭਾਈ ਅਸੀਂ ਕਮਾਲ ਕਰ ਦਿਆਂਗੇ। ਉਹ ਇਹ ਗੱਲ ਕਹਿੰਦੇ ਆ ਕਿ ਤਿੰਨ ਤਿੰਨ ਹਜ਼ਾਰ ਰੁਪਈਆ ਅਸੀਂ ਦੇਵਾਂਗੇ, ਬਿਹਾਰ ਦੇ ਵਿੱਚ ਜਾ ਕੇ ਕਹਿੰਦੇ ਆ। ਗੁਜਰਾਤ ਦੇ ਵਿੱਚ ਇਹ ਗੱਲ ਕਹਿੰਦੇ ਜੀ ਕਿ ਪੰਜਾਹ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਹੈਕਟੇਅਰ ਦੇਤਾ ਤੇ ਉੱਥੇ ਜਾ ਕੇ ਬਿਹਾਰ ਦੇ ਵਿੱਚ ਕਹਿੰਦੇ ਜੀ ਕਿ ਸਾਨੂੰ ਮੌਕਾ ਦਿਓ, ਤਿੰਨ ਤਿੰਨ ਹਜ਼ਾਰ ਰੁਪਈਆ ਅਸੀਂ ਇੱਕ ਇੱਕ ਔਰਤ ਨੂੰ ਦੇਵਾਂਗੇ। ਪੰਜਾਬ ਦੇ ਵਿੱਚ ਤਾਂ ਇੱਕ ਹਜ਼ਾਰ ਨਹੀਂ ਮਿਲਿਆ, ਬਿਹਾਰ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੁਪਈਆ ਦਿੱਤਾ ਜਾਊਗਾ। ਕੇਜਰੀਵਾਲ ਹੋਰਾਂ ਦੀ ਰਾਜਨੀਤੀ ਉਹਨਾਂ ਨੇ ਕਿਹਾ ਜੀ ਗੱਪ ਦੇ ਉੱਤੇ ਖੜੀ ਆ, ਸਿਰਫ ਤੇ ਸਿਰਫ ਝੂਠ ਦੇ ਉੱਤੇ ਖੜੀ ਆ ਤੇ ਭਗਵੰਤ ਮਾਨ ਨੂੰ ਇਸ ਵੇਲੇ ਪੁੱਛਦਾ ਕੋਈ ਨਹੀਂ ਤੇ ਭਗਵੰਤ ਮਾਨ ਹੋਰਾਂ ਨੇ ਗੋਡੇ ਟੇਕੇ ਹੋਏ ਆ ਉਹਨਾਂ ਦੇ ਕਹਿਣ ਦੇ ਮੁਤਾਬਕ। ਅਗਲੀ ਗੱਲ ਉਹਨਾਂ ਨੇ ਕਹੀ ਹੈ ਜੀ ਕਿ ਮੈਂ ਕਿਸੇ ਦੇ ਵੀ ਟੱਚ ਦੇ ਵਿੱਚ ਨਹੀਂ ਆ, ਫਿਲਹਾਲ ਮੈਂ ਕਿਸੇ ਦੇ ਵੀ ਸੰਪਰਕ ਦੇ ਵਿੱਚ ਨਹੀਂ ਆ, ਸਮਾਂ ਹਲੇ ਪਿਆ, ਇਹ ਸਮਾਂ ਦੱਸੂਗਾ ਕਿ ਭਾਈ ਕਿਹੜੇ ਪਾਸੇ ਨੂੰ ਜਾਣਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਗੱਲ ਕਹੀ ਹੈ ਕਿ ਫੈਮਿਲੀ ਮੈਟਰ ਦੇ ਵਿੱਚ ਇਸ ਤਰੀਕੇ ਦੇ ਨਾਲ ਮੈਨੂੰ ਖੱਜਲ ਨਹੀਂ ਸੀ ਕਰਨਾ ਚਾਹੀਦਾ, ਮੇਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਨਹੀਂ ਸੀ ਕਰਨਾ ਚਾਹੀਦਾ ਜਿਹੜਾ ਕਿ ਮੈਨੂੰ ਕੀਤਾ ਗਿਆ। ਤੇ ਜਦੋਂ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਝੂਠਾ ਪਰਚਾ ਦਰਜ ਕੀਤਾ ਗਿਆ, ਫੜ ਲਓ ਫੜ ਲਓ ਕੀਤੀ ਜਾ ਰਹੀ ਆ, ਮੇਰੇ ਤੇ ਇਲਜ਼ਾਮ ਲਾਏ ਜਾ ਰਹੇ ਆ, ਪੰਜਾਬ ਦਾ ਇੱਕ ਵੀ ਵਿਧਾਇਕ ਮੇਰੇ ਹੱਕ ਦੇ ਵਿੱਚ ਬੋਲਿਆ ਨਹੀਂ। ਜਿਹਨੇ ਵੀ ਪੰਜਾਬ ਦੇ ਹੱਕ ਦੀ ਗੱਲ ਕੀਤੀ ਉਹਨੂੰ ਆਮ ਆਦਮੀ ਪਾਰਟੀ ਨੇ ਨੁਕਰੇ ਲਾਤਾ। ਉਹਨਾਂ ਨੇ ਉਦਾਹਰਨ ਦਿੱਤੀ ਹੈ, ਆਮ ਆਦਮੀ ਪਾਰਟੀ ਨੇ ਕਿਹੜੇ ਦਲਿਤ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ?
ਕੀ ਦਿੱਲੀ ਦੇ ਵਿੱਚ ਕਿਸੇ ਸਰਦਾਰ ਚਿਹਰੇ ਨੂੰ, ਸਿੱਖ ਨੂੰ ਮੰਤਰੀ ਬਣਾਇਆ? ਕੀ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਦੇ ਕਿਸੇ ਵਿਧਾਇਕ ਨੂੰ ਡਿਪਟੀ ਸੀਐਮ ਬਣਾਇਆ? ਜਦੋਂ ਉਹ ਕਹਿੰਦੇ ਜੀ ਦੇਵ ਮਾਨ ਨੇ, ਨਾਭੇ ਦੇ ਵਿਧਾਇਕ ਨੇ ਗੱਲ ਚੁੱਕੀ ਜੀ ਦਲਿਤ ਡਿਪਟੀ ਸੀਐਮ ਵਾਲੀ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪਰੇ ਕਰਕੇ ਰੱਖਿਆ ਜੀ, ਛੇ ਮਹੀਨੇ ਉਹਨਾਂ ਨੂੰ ਪਰੇ ਕਰਕੇ ਰੱਖਿਆ ਗਿਆ। ਤੇ ਇਹਨਾਂ ਦੀ ਸੋਚ ਇਹ ਆ ਕਿ ਭਾਈ ਜੇਕਰ ਤੁਸੀਂ ਆਵਾਜ਼ ਚੁੱਕੋਗੇ, ਜੇਕਰ ਤੁਸੀਂ ਗੱਲ ਕਰੋਗੇ ਕਿ ਫਿਰ ਤੁਹਾਡੇ ਨਾਲ ਆਹ ਹੋਊ। ਤੇ ਮੇਰੇ ਉੱਤੇ ਵੀ ਕਾਰਵਾਈ ਇਹਨਾਂ ਨੇ ਇਸ ਕਰਕੇ ਕੀਤੀ ਤੇ ਕਰਵਾਈ ਤਾਂ ਜੋ ਬਾਕੀ ਵਿਧਾਇਕਾਂ ਨੂੰ ਕੰਨ ਹੋ ਜਾਣ ਕਿ ਜੇਕਰ ਆਮ ਆਦਮੀ ਪਾਰਟੀ ਦੇ ਮੁਤਲਕ ਇੱਕ ਵੀ ਸਵਾਲ ਚੁੱਕੋਗੇ, ਜੇ ਇਹਦੇ ਉੱਤੇ ਕਿੰਤੂ ਕਰੋਗੇ, ਫਿਰ ਤੁਹਾਡੇ ਨਾਲ ਪਠਾਨ ਮਾਜਰੇ ਵਾਲੀ ਹੋਊਗੀ। ਫਿਰ ਇਹ ਗੱਲ ਕਹੀ ਹੈ ਜੀ ਕਿ ਮੁੱਖ ਮੰਤਰੀ ਨੂੰ ਜੇਕਰ ਤਜਰਬਾ ਹੋਵੇ ਤਾਂ ਵਿਧਾਇਕ ਮਜ਼ਬੂਤ ਹੁੰਦਾ, ਜੇ ਮੁੱਖ ਮੰਤਰੀ ਗੈਰ ਤਜਰਬੇਕਾਰ ਹੋਵੇ ਤਾਂ ਵਿਧਾਇਕ ਡੰਮੀ ਹੁੰਦਾ। ਤੇ ਉਹਨਾਂ ਦੇ ਕਹਿਣ ਦੇ ਮੁਤਾਬਕ, ਯਾਨੀ ਕਿ ਪਠਾਣਮਾਜਰਾ ਦੇ ਕਹਿਣ ਦੇ ਮੁਤਾਬਕ, ਪੰਜਾਬ ਦੇ ਵਿਧਾਇਕ ਸਾਰੇ ਦੇ ਸਾਰੇ ਇਸ ਵੇਲੇ ਡੰਮੀ ਆ, ਪੰਜਾਬ ਦੇ ਵਿਧਾਇਕਾਂ ਦੇ ਪੱਲੇ ਕੁਝ ਨਹੀਂਗਾ। ਜੇ ਕਿਸੇ ਨੇ ਕੋਈ ਵੀ ਕੰਮ ਕਰਾਉਣਾ ਅੱਜ ਦੀ ਤਰੀਕ ਦੇ ਵਿੱਚ ਦਿੱਲੀ ਵਾਲਿਆਂ ਦੇ ਸਿੱਧਾ ਸੰਪਰਕ ਦੇ ਵਿੱਚ ਆ, ਪੰਜਾਬ ਦੇ ਵਿੱਚ ਕੋਈ ਵੀ ਸ਼ਕਤੀ ਨਹੀਂ, ਪੰਜਾਬ ਦੇ ਹੱਥ ਦੇ ਵਿੱਚ ਕਿਸੇ ਦੇ ਕੋਈ ਪਾਵਰ ਨਹੀਂ ਵੀ ਉਹ ਕਿਸੇ ਦਾ ਉਹ ਕੰਮਕਾਜ ਕਰ ਸਕੇ। ਫਿਰ ਇਹ ਗੱਲ ਕਹੀ ਗਈ ਆ ਵੀ ਕੇਜਰੀਵਾਲ ਜੋ ਕਹਿਣਗੇ ਉਹੀ ਮੁੱਦਾ ਪੰਜਾਬ ਦੇ ਮੁੱਖ ਮੰਤਰੀ ਚੁੱਕਣਗੇ, ਨਹੀਂ ਤਾਂ ਉਹਨਾਂ ਦਾ ਵਿੱਚ ਕੋਈ ਵੀ ਇਸ ਵੇਲੇ ਨਹੀਂ ਰਿਹਾ ਤੱਤ ਵੀ ਭਾਈ ਉਹ ਆਪਣੇ ਤੌਰ ਦੇ ਉੱਤੇ ਕੋਈ ਮੁੱਦਾ ਚੱਕ ਸਕਣ। ਯਾਨੀ ਕਿ ਪੰਜਾਬ ਦੇ ਵਿੱਚ ਕੁਝ ਵੀ ਨਾ ਹੋ ਕੇ ਕੇਜਰੀਵਾਲ ਹੋਰੀ ਸਭ ਕੁਝ ਆ ਤੇ ਪੰਜਾਬ ਦੇ ਮੁੱਖ ਮੰਤਰੀ ਸਭ ਕੁਝ ਹੋ ਕੇ ਕੁਝ ਵੀ ਨਹੀਂ। ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਗੱਲ ਕਹੀ ਹੈ ਜੀ ਕਿ ਸਾਰੇ ਵਿਧਾਇਕ ਇਸ ਗੱਲ ਦੀ ਉਡੀਕ ਕਰ ਰਹੇ ਕਿ ਮੁੱਖ ਮੰਤਰੀ ਸਾਹਿਬ ਕੁਝ ਬੋਲਣਗੇ, ਪਰ ਉਹ ਹਾਲੇ ਤੱਕ ਬੋਲੇ ਨਹੀਂ, ਇਸ ਗੱਲ ਤੇ ਹੈਰਾਨੀ ਆ। ਨਾਲ ਇਹ ਵੀ ਗੱਲ ਕਹੀ ਹੈ ਜੀ ਕਿ ਸਰਕਾਰ ਦੇ ਵਿੱਚ ਸਾਡੀ ਪੰਜ ਪੈਸੇ ਦੀ ਔਕਾਤ ਨਹੀਂ ਆ। ਮੇਰੇ ਸਮੇਤ ਉਹਨਾਂ ਨੇ ਕਿਹਾ ਜੀ ਕਿਸੇ ਵੀ ਵਿਧਾਇਕ ਦੀ ਪੰਜ ਪੈਸੇ ਦੀ ਔਕਾਤ ਨਹੀਂ ਆ, ਅਸੀਂ ਕੁਝ ਨਹੀਂ ਕਰ ਰਹੇ। ਐਮਐਲਏ ਜਿੰਨੇ ਵੀ ਆ ਉਹ ਸਾਰੇ ਦੇ ਸਾਰੇ ਆਪਣਾ ਟਾਈਮ ਟਪਾ ਰਹੇ ਆ ਵੀ ਸਾਡੇ ਜਿਵੇਂ ਕਿਵੇਂ ਪੰਜ ਵਰੇ ਹੋ ਜਾਣ। ਜਿਹੜਾ ਵੀ ਕੋਈ ਮਾੜੀ ਮੋਟੀ ਆਵਾਜ਼ ਚੁੱਕਦਾ ਉਹਦੇ ਖਿਲਾਫ ਕਾਰਵਾਈ ਹੋ ਜਾਂਦੀ ਆ। ਇਸੇ ਕਰਕੇ ਵਿਧਾਇਕ ਚੁੱਪਚਾਪ ਬੈਠੇ ਰਹਿੰਦੇ ਆ ਤੇ ਇਸੇ ਕਰਕੇ ਹੀ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਦੇ ਉੱਤੇ ਕੋਈ ਵਿਧਾਇਕ ਨਹੀਂ ਬੋਲਿਆ। ਨਾਲ ਇੱਕ ਪਠਾਣਮਾਜਰਾ ਨੇ ਬੜੀ ਮਹੱਤਵਪੂਰਨ ਗੱਲ ਕਹੀ ਆ ਕਿ ਮੈਂ ਤਾਂ ਚਲੋ ਗਲਤ ਹੋਊਂਗਾ, ਮੇਰੇ ਖਿਲਾਫ ਤਾਂ ਨਹੀਂ ਬੋਲੇ, ਤੇ ਪੀਯੂ ਦਾ ਮੁੱਦਾ ਗਲਤ ਆ, ਪੰਜਾਬ ਯੂਨੀਵਰਸਿਟੀ ਦਾ ਮੁੱਦਾ ਤਾਂ ਸਹੀ ਹੈ ਨਾ, ਇਹ ਤਾਂ ਗਲਤ ਨਹੀਂਗਾ। ਜੇ ਇਹ ਮੁੱਦੇ ਦੇ ਉੱਤੇ ਵੀ ਤੁਸੀਂ ਨਹੀਂ ਬੋਲਦੇ, ਮਤਲਬ ਤੁਹਾਨੂੰ ਕਿਸੇ ਨੇ ਇਤਿਹਾਸ ਦੇ ਵਿੱਚ ਮਾਫ ਨਹੀਂ ਕਰਨਾ। ਫਿਰ ਇਹਨਾਂ ਨੇ ਕ੍ਰਿਸ਼ਨ ਕੁਮਾਰ ਦੇ ਉੱਤੇ, ਅਧਿਕਾਰੀ ਕ੍ਰਿਸ਼ਨ ਕੁਮਾਰ ਦੇ ਉੱਤੇ ਤਿੱਖੇ ਸਵਾਲ ਚੁੱਕੇ ਆ ਤੇ ਇਹ ਰੇੜਕਾ ਸਭ ਤੋਂ ਪਹਿਲਾਂ ਵਧਿਆ ਵੀ ਇਸ ਗੱਲ ਦੇ ਉੱਤੇ ਸੀ। ਇਹਨਾਂ ਨੇ ਗੱਲ ਕਹੀ ਸੀ ਕਿ ਕ੍ਰਿਸ਼ਨ ਕੁਮਾਰ ਕਰਕੇ ਪੰਜਾਬ ਦੇ ਵਿੱਚ ਹੜ੍ਹ ਆਏ, ਉਹਨਾਂ ਦੀਆਂ ਗਲਤ ਨੀਤੀਆਂ ਦੇ ਕਰਕੇ ਪੰਜਾਬ ਡੁੱਬ ਗਿਆ, ਪੰਜਾਬ ਤਬਾਹ ਹੋ ਗਿਆ ਤੇ ਜਿਹੜੇ ਵੀ ਮਹਿਕਮੇ ਦੇ ਵਿੱਚ ਕ੍ਰਿਸ਼ਨ ਕੁਮਾਰ ਗਏ ਆ ਉਸ ਮਹਿਕਮੇ ਨੂੰ ਤਾਲਾ ਲੱਗ ਗਿਆ। ਉਸ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਗਰਮਾਈ, ਫਿਰ ਫੜੋ ਫੜੀ ਦਾ ਸਿਲਸਿਲਾ ਸ਼ੁਰੂ ਹੋ ਗਿਆ, ਫਿਰ ਇਹ ਫੜੇ ਨਹੀਂ ਗਏ, ਫਿਰ ਦੋਸ਼ ਲੱਗੇ, ਫਿਰ ਇਹ ਪਤਾ ਨਹੀਂ ਸੀ ਕਿੱਥੇ, ਫਿਰ ਇਹਨਾਂ ਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਹੋਇਆ ਤੇ ਹੁਣ ਉਸ ਤੋਂ ਬਾਅਦ ਇਹ ਇੰਟਰਵਿਊ ਦੇ ਵਿੱਚ ਗੱਲਾਂ ਸਾਹਮਣੇ ਆਈਆਂ। ਫਿਰ ਇਹ ਗੱਲ ਕਹੀ ਆ ਵੀ ਜੇਕਰ ਅਗਲੀ ਵਾਰ ਸਰਕਾਰ ਦੇ ਵਿੱਚ ਮੈਨੂੰ ਮੌਕਾ ਮਿਲਿਆ ਤਾਂ ਮੈਂ ਕ੍ਰਿਸ਼ਨ ਕੁਮਾਰ ਦੇ ਵੀ ਕਾਰਨਾਮੇ ਦੱਸਾਂਗਾ। ਹੁਣ ਇਸ ਥਾਂ ਦੇ ਉੱਤੇ ਇੱਕ ਨੁਕਤਾ ਪੈਦਾ ਹੁੰਦਾ।
ਬਈ ਕੀ ਹਰਮੀਤ ਸਿੰਘ ਪਠਾਣਮਾਜਰਾ ਸਨੌਰ ਦਾ ਐਮਐਲਏ ਇਸ ਗੱਲ ਦੀ ਆਸ ਕਰ ਰਿਹਾ ਜੀ ਕਿ ਜੇਕਰ ਅਗਲੀ ਸਰਕਾਰ ਦੇ ਵਿੱਚ ਮੈਨੂੰ ਮੌਕਾ ਮਿਲਿਆ। ਇੱਕ ਪਾਸੇ ਉਹਨਾਂ ਨੇ ਗੱਲ ਕਹੀ ਹੈ ਜੀ ਕਿ ਆਮ ਆਦਮੀ ਪਾਰਟੀ ਨੂੰ ਵੀਹ ਵਿਧਾਇਕ ਵੀ ਨਹੀਂ ਮਿਲਦੇ, ਜੇਕਰ ਮਿਲ ਗਏ ਤੇ ਫਿਰ ਭਾਈ ਆਉਂਦੇ ਸਮੇਂ ਦੇ ਵਿੱਚ ਮੈਂ ਤਾਂ ਇਹਨੂੰ ਪਾਸ ਮੰਨੂਗਾ। ਮਤਲਬ ਆਮ ਆਦਮੀ ਪਾਰਟੀ ਨੂੰ ਤਾਂ ਮੌਕਾ ਨਹੀਂ ਮਿਲੂਗਾ, ਉਹਨਾਂ ਨੇ ਕਹਿਤਾ। ਜੇਕਰ ਉਹਨਾਂ ਨੂੰ ਸਰਕਾਰ ਦੇ ਵਿੱਚ ਮੌਕਾ ਮਿਲਿਆ, ਮਤਲਬ ਕਿਸੇ ਹੋਰ ਪਾਰਟੀ ਦੇ ਵੱਲੋਂ ਚੋਣ ਲੜਨਗੇ, ਤੇ ਜੇਕਰ ਉਸ ਪਾਰਟੀ ਦੇ ਵੱਲੋਂ ਮੌਕਾ ਮਿਲਿਆ ਤੇ ਫਿਰ ਉਹ ਕ੍ਰਿਸ਼ਨ ਕੁਮਾਰ ਬਾਰੇ ਵੀ ਗੱਲਬਾਤ ਕਰਨਗੇ। ਉਸ ਤੋਂ ਅਗਲੀ ਗੱਲ ਹੈ ਜੀ ਕਿ ਦਿੱਲੀ ਇਲੈਕਸ਼ਨ ਤੱਕ ਉਹ ਕਹਿੰਦੇ ਜੀ ਕਿ ਭਗਵੰਤ ਮਾਨ ਸਾਹਿਬ ਦੀ ਥੋੜੀ ਬਹੁਤੀ ਚੱਲਦੀ ਸੀ, ਬਾਅਦ ਦੇ ਵਿੱਚ ਹਰ ਥਾਂ ਦੇ ਉੱਤੇ ਉਹ ਆਪਦਾ ਅੱਡਾ ਗੱਡਾ ਜਮਾ ਕੇ ਬਹਿ ਗਏ ਤੇ ਭਗਵੰਤ ਮਾਨ ਬੇਵਸ ਹੋ ਗਏ, ਇਹਨਾਂ ਦੇ ਕੁਝ ਵੀ ਨਹੀਂ ਪੱਲੇ ਰਿਹਾ, ਭਗਵੰਤ ਮਾਨ ਦੀ ਕੋਈ ਸੁਣਦਾ ਹੀ ਨਹੀਂ। ਉਹਨਾਂ ਨੇ ਇਹ ਗੱਲ ਕਹੀ ਆ। ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਸੁਣਦਾ ਕੋਈ ਨਹੀਂ, ਕੋਈ ਵੀ ਕੰਮ ਕਰਵਾਉਣਾ ਹੋਵੇ ਤਾਂ ਸਿੱਧਾ ਦਿੱਲੀ ਨਾਲ ਸੰਪਰਕ ਕਰਨਾ ਪੈਂਦਾ। ਤੇ ਨਾਲ ਇਹ ਗੱਲ ਕਹੀ ਹੈ ਕਿ ਪੰਜਾਬ ਕਿਸੇ ਦੇ ਉੱਤੇ ਡਿਪੈਂਡ ਨਹੀਂ ਹੋ ਸਕਦਾ, ਪੰਜਾਬ ਕਿਸੇ ਦੇ ਉੱਤੇ ਨਿਰਭਰ ਨਹੀਂ ਹੋ ਸਕਦਾ। ਜਿਸ ਦਿਨ ਪੰਜਾਬੀਆਂ ਦੀ ਅਣਖ ਜਾਗ ਗਈ ਉਸ ਦਿਨ ਇੱਥੋਂ ਸਭ ਭੱਜ ਜਾਣਗੇ। ਫਿਰ ਤਰਨਤਾਰਨ ਦੀ ਚੋਣ ਦੇ ਬਾਰੇ ਵੀ ਗੱਲ ਕੀਤੀ ਆ ਕਿ ਤਰਨਤਾਰਨ ਦੀ ਚੋਣ ਦੇ ਵਿੱਚ ਜੇ ਮਝੈਲ ਜਾਗ ਪਏ ਤੇ ਫਿਰ ਪਾਸਾ ਪਲਟ ਜਾਣਾ। ਇਹ ਹੁਣ ਸਮਾਂ ਦੱਸੂਗਾ ਵੀ ਮਝੈਲ ਜਾਗਦੇ ਆ, ਇਹਨਾਂ ਦੇ ਕਹਿਣ ਦੇ ਮੁਤਾਬਕ ਸੁੱਤੇ ਪਏ ਆ, ਪਰ ਇਹਨਾਂ ਨੇ ਮਝੈਲਾਂ ਦੇ ਬਾਰੇ, ਤਰਨਤਾਰਨ ਦੀ ਉਪ ਚੋਣ ਦੇ ਬਾਰੇ ਵੀ ਗੱਲ ਕਹੀ ਆ। ਫਿਰ ਇੱਕ ਗੱਲ ਹੋਰ ਕਹੀ ਆ ਜੀ ਕਿ ਮੇਰਾ ਪੇਜ ਤੇ ਮੇਰੀ ਆਈਡੀ ਇੰਡੀਆ ਦੇ ਵਿੱਚ ਬੈਨ ਕਰਤੇ, ਕੀ ਮੈਂ ਕੋਈ ਗਲਤ ਅਨਸਰ ਆ? ਕੀ ਮੈਂ ਕੋਈ ਪੰਜਾਬ ਦੇ ਖਿਲਾਫ ਜਾਂ ਕੋਈ ਦੇਸ਼ ਦੇ ਖਿਲਾਫ ਸਾਜ਼ਿਸ਼ ਘੜੀ ਆ? ਜੇਕਰ ਮੈਂ ਆਪਣੀ ਸਰਕਾਰ ਦੇ ਉੱਤੇ, ਵਿਧਾਇਕ ਨੇ ਆਪਣੀ ਸਰਕਾਰ ਦੇ ਉੱਤੇ, ਆਪਣੀ ਪਾਰਟੀ ਦੇ ਉੱਤੇ ਸਵਾਲ ਚੁੱਕੇ ਤੇ ਕੀ ਉਹਨੇ ਗਲਤ ਕਰਤਾ? ਕੀ ਮੈਂ ਸੱਚੀ ਮੁੱਚੀ ਸਮਾਜ ਵਿਰੋਧੀ ਅਨਸਰ ਆ ਵੀ ਇੰਡੀਆ ਦੇ ਵਿੱਚ ਮੇਰਾ ਪੇਜ ਬੈਨ ਕਰ ਦਿੱਤਾ ਗਿਆ ਵੀ ਇਹਦੀ ਆਵਾਜ਼ ਨਾ ਕਿਸੇ ਕੋਲੇ ਪਹੁੰਚੇ? ਜੇਕਰ ਇਹ ਨਹੀਂ ਧੱਕਾ ਤੇ ਫਿਰ ਧੱਕਾ ਆਪਾਂ ਕਿਹਨੂੰ ਕਵਾਂਗੇ? ਫਿਰ ਇਹ ਗੱਲ ਕਹੀ ਹੈ ਕਿ ਜੇਕਰ ਆਪਾਂ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰਨਾ ਤਾਂ ਅਫੀਮ ਦੀ ਖੇਤੀ ਸ਼ੁਰੂ ਕਰਨੀ ਪਊਗੀ। ਚਿੱਟੇ ਤੋਂ ਆਪਾਂ ਬਦਲ ਕੇ ਅਫੀਮ ਤੇ ਲੈ ਕੇ ਆਵਾਂਗੇ ਤੇ ਫਿਰ ਹੌਲੀ ਹੌਲੀ ਜਵਾਨੀ ਦਾ ਨਸ਼ਾ ਛੁਡਾ ਦਿਆਂਗੇ। ਇਸ ਤਰੀਕੇ ਦੇ ਨਾਲ ਮਸਲਾ ਹੱਲ ਹੁੰਦਾ, ਨਹੀਂ ਤਾਂ ਉਹਨਾਂ ਦੇ ਕਹਿਣ ਦੇ ਮੁਤਾਬਕ ਮਸਲਾ ਪੰਜਾਬ ਦੇ ਵਿੱਚ ਹੱਲ ਨਹੀਂ ਹੁੰਦਾ। ਪੱਤਰਕਾਰ ਨੇ ਮਿੰਟੂ ਹੋਰਾਂ ਨੇ ਸਵਾਲ ਕੀਤਾ ਵੀ ਤੁਸੀਂ ਤਾਂ ਫੁੱਫੜ ਜੀ ਹੋ। ਉਹ ਕਹਿੰਦੇ ਵੀ ਦੇਖੋ, ਪਹਿਲਾਂ ਮੈਂ ਐਮਐਲਏ ਸੀ, ਫੁੱਫੜ ਮੈਂ ਉਸ ਤੋਂ ਬਾਅਦ ਬਣਿਆ, ਕਿਉਂਕਿ ਜਿਹੜੇ ਮੇਰੇ ਸਹੁਰੇ ਆ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਧਰਮ ਪਤਨੀ ਆ ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਦੇ ਪੇਕੇ ਤੇ ਮੇਰੇ ਸਹੁਰੇ, ਇਹਨਾਂ ਦਾ ਆਪਸ ਦੇ ਵਿੱਚ ਸਹਿਚਾਰ ਆ, ਤੇ ਉਸ ਤੋਂ ਬਾਅਦ ਮੈਨੂੰ ਫੁੱਫੜ ਕਿਹਾ ਜਾਣ ਲੱਗਾ, ਨਹੀਂ ਤਾਂ ਮੈਂ ਐਮਐਲਏ ਪਹਿਲਾਂ ਬਣਿਆ ਹੋਇਆ, ਫੁੱਫੜ ਬਾਅਦ ਦੇ ਵਿੱਚ ਬਣਿਆ। ਫਿਰ ਇਹ ਗੱਲ ਕਹੀ ਆ ਕਿ ਦਿੱਲੀ ਵਾਲਿਆਂ ਨੂੰ ਨਾ ਪੰਜਾਬੀਆਂ ਨਾਲ ਮਤਲਬ ਆ ਤੇ ਨਾ ਹੀ ਐਸਸੀ ਭਾਈਚਾਰੇ ਨਾਲ ਆ। ਮੰਤਰੀ ਐਮਐਲਏ ਖੁਦ ਨੂੰ ਜੇਕਰ ਜਗਾਉਣਗੇ ਤਾਂ ਗੱਲ ਬਣੂਗੀ। ਇੱਕ ਸਾਲ ਹਾਲੇ ਪਿਆ, ਤਰਨ ਤਾਰਨ ਦੇ ਲੋਕ ਸ਼ਾਇਦ ਇਸ ਗੱਲ ਦਾ ਜਵਾਬ ਦੇ ਦੇਣ ਕਿ ਸਾਡੇ ਨਾਲ ਕੀ ਕੀ ਕੁਝ ਹੋਇਆ। ਤੇ ਫਿਰ ਉਹਨਾਂ ਨੇ ਗੱਲ ਕਹੀ ਆ ਵੀ ਸਮੇਂ ਨੇ ਸਭ ਕੁਝ ਬਿਆਨ ਕਰ ਦੇਣਾ ਕਿ ਮੈਂ ਕੀ ਕਰਦਾ ਤੇ ਆਮ ਆਦਮੀ ਪਾਰਟੀ ਕੀ ਕਰਦੀ ਆ।
ਇਸ ਸਾਰੀ ਇੰਟਰਵਿਊ ਦਾ ਸਾਰ ਕੀ ਨਿਕਲਿਆ? ਇਸ ਸਾਰੀ ਇੰਟਰਵਿਊ ਦਾ ਅਰਥ ਕੀ ਨਿਕਲਿਆ? ਇਹਦਾ ਸਾਰੀ ਦਾ ਸਿੱਟਾ ਕੀ ਨਿਕਲਿਆ? ਉਹਨਾਂ ਨੇ ਆਪਣਾ ਦੁੱਖ, ਉਹਨਾਂ ਨੇ ਆਪਣਾ ਗੁੱਸਾ, ਹੋਏ ਧੱਕੇ ਦਾ ਵੇਰਵਾ ਸੱਠ ਫੀਸਦੀ ਅਰਵਿੰਦ ਕੇਜਰੀਵਾਲ ਦੇ ਉੱਤੇ ਤੇ ਚਾਲੀ ਫੀਸਦੀ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਕੱਢਿਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਕੇਜਰੀਵਾਲ ਐਂਡ ਕੰਪਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਕੰਮ ਕਰਨ ਨਹੀਂ ਦੇ ਰਹੀ ਤੇ ਪੰਜਾਬ ਦੇ ਮੁੱਖ ਮੰਤਰੀ ਗੈਰ ਤਜਰਬੇਕਾਰ ਆ। ਮਤਲਬ ਇਹ ਹੈ ਜੀ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਨਾਲ ਇਸ ਵੇਲੇ ਦੂਰੀ ਬਣਾ ਕੇ ਚੱਲਣਾ ਹੀ ਠੀਕ ਜਾਪਦਾ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਦੇ ਨਾਲ ਜ਼ਿਆਦਤੀ ਹੋਈ ਆ। ਉਹਨਾਂ ਨੂੰ ਦੁੱਖ ਇਸ ਗੱਲ ਦਾ ਜੀ ਕਿ ਮੇਰੇ ਟੱਬਰ ਨੂੰ ਖਰਾਬ ਕੀਤਾ ਗਿਆ। ਤੁਹਾਨੂੰ ਚੇਤੇ ਹੋਣਾ ਕਿ ਜਦੋਂ ਬਾਹਰ ਨਹੀਂ ਸੀ ਭੱਜੇ, ਕੁਝ ਕੁ ਹਫ਼ਤੇ ਪਹਿਲਾਂ ਉਹਨਾਂ ਦੀ ਇੱਕ ਵੀਡੀਓ ਆਈ ਸੀ ਜਿਹਦੇ 'ਚ ਕਿਹਾ ਸੀ ਵੀ ਜੇਕਰ ਮੇਰੀ ਘਰਵਾਲੀ ਨੂੰ ਕੁਝ ਹੋ ਗਿਆ, ਉਹਦੇ ਕਈ ਆਪਰੇਸ਼ਨ ਹੋਏ ਆ ਤੇ ਜੋ ਵੀ ਨੁਕਸਾਨ ਹੋਇਆ ਉਹਦੇ ਲਈ ਸੂਬੇ ਦੀ ਸਰਕਾਰ ਜ਼ਿੰਮੇਵਾਰ ਹੋਊਗੀ। ਹੁਣ ਉਹਨਾਂ ਨੇ ਬਾਹਰਲੇ ਮੁਲਕ ਦੇ ਵਿੱਚ ਜਾ ਕੇ ਗੱਲ ਕਹੀ ਆ ਕਿ ਭਾਈ ਮੇਰੇ ਨਾਲ ਜ਼ਿਆਦਤੀ ਕਿਵੇਂ ਹੋਈ ਆ। ਆਉਂਦੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸ਼ਾਇਦ ਹੋਰ ਵਿਧਾਇਕ ਵੀ ਬੋਲਣ। ਜਿਹੜੇ ਪੰਜਾਬ ਦੇ ਵਿੱਚ ਇਸ ਵੇਲੇ ਚੁਰਾਨਵੇਂ ਪਚਾਨਵੇਂ ਵਿਧਾਇਕ ਆ, ਸ਼ਾਇਦ ਉਹਨਾਂ ਦੇ ਵਿੱਚੋਂ ਇੱਕ, ਦੋ, ਤਿੰਨ, ਚਾਰ ਬੋਲਣ, ਕਿਉਂਕਿ ਇਹਨਾਂ ਨੇ ਬੋਹਣੀ ਕਰ ਦਿੱਤੀ। ਵੈਸੇ ਤਾਂ ਬੋਹਣੀ ਕੁੰਵਰ ਵਿਜੇ ਪ੍ਰਤਾਪ ਦੇ ਰੂਪ ਦੇ ਵਿੱਚ ਸ਼ੁਰੂ 'ਚ ਹੀ ਹੋ ਗਈ ਸੀ, ਪਰ ਹੁਣ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਬੋਹਣੀ ਹੋਈ ਆ। ਜਿਵੇਂ ਜਿਵੇਂ ਚੋਣਾਂ ਨੇੜੇ ਆਉਣਗੀਆਂ, ਉਵੇਂ ਉਵੇਂ ਆਮ ਆਦਮੀ ਪਾਰਟੀ ਦੇ ਕੁਝ ਹੋਰ ਵਿਧਾਇਕ ਵੀ ਸ਼ਾਇਦ ਆਪਣੀ ਸਰਕਾਰ ਦੀਆਂ, ਆਪਣੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ ਬੋਲਣ। ਪਰ ਸਾਰੇ ਕੁਝ ਦੇ ਸਿੱਟੇ ਦੇ ਵਿੱਚੋਂ ਇੱਕ ਗੱਲ ਹੋਰ ਨਿਕਲਦੀ ਆ ਕਿ ਹਰਮੀਤ ਸਿੰਘ ਪਠਾਣਮਾਜਰਾ ਭੱਜਿਆ ਕਿਵੇਂ? ਲੁੱਕਆਊਟ ਨੋਟਿਸ ਜਾਰੀ ਹੋਣ ਦੇ ਬਾਵਜੂਦ ਭੱਜਿਆ ਕਿਵੇਂ? ਉਹਨੂੰ ਕਿਹਨੇ ਭਜਾ ਦਿੱਤਾ ਜਾਂ ਆਪਣਿਆਂ ਨੇ ਹੀ ਭਜਾਇਆ? ਇਹ ਇੱਕ ਖਾਸ ਸੋਚੀ ਸਮਝੀ ਸਾਜ਼ਿਸ਼ ਤਹਿਤ ਭਜਾਇਆ? ਇਹ ਫਰੈਂਡਲੀ ਮੈਚ ਖੇਡਿਆ ਗਿਆ ਜਾਂ ਸੱਚੀ ਮੁੱਚੀ ਹੀ ਪਠਾਣਮਾਜਰਾ ਨੂੰ ਇੰਨੇ ਵੱਡੇ ਹੁਨਰ ਆ ਕਿ ਉਹਨੂੰ ਪਤਾ ਜੀ ਕਿ ਮੈਂ ਆਸਟ੍ਰੇਲੀਆ ਜਾਂ ਕਿਸੇ ਹੋਰ ਦੇਸ਼ ਦੇ ਵੱਲ ਭੱਜਣ ਦੇ ਵਿੱਚ ਕਿਵੇਂ ਕਾਮਯਾਬ ਹੋਣਾ, ਜਾਂ ਫਿਰ ਲੁੱਕਆਊਟ ਨੋਟਿਸ ਜਾਰੀ ਹੋਣ ਤੋਂ ਪਹਿਲਾਂ ਹੀ ਪਠਾਣਮਾਜਰਾ ਹੋਰੀ ਭੱਜੇ ਹੋਏ ਆ, ਜਾਂ ਨੇਪਾਲ ਦਾ ਰਸਤਾ ਚੁਣਿਆ ਜਾਂ ਕੋਈ ਹੋਰ ਤਰੀਕਾ ਅਪਣਾਇਆ? ਹੁਣ ਸਵਾਲ ਇਹ ਆ, ਉਹਨਾਂ ਨੇ ਇਸ ਗੱਲ ਦਾ ਉੱਤਰ ਨਹੀਂ ਦਿੱਤਾ ਕਿ ਮੈਂ ਬਾਹਰਲੇ ਮੁਲਕ ਨੂੰ ਗਿਆ ਕਦੋਂ ਆ ਤੇ ਮੈਂ ਗਿਆ ਕਿਵੇਂ ਆ ਤੇ ਕਿਹਦੇ ਸਹਿਯੋਗ ਨਾਲ ਗਿਆ। ਵੈਸੇ ਮੈਂ ਪਿੱਛੇ ਜਿਹੇ ਰਿਪੋਰਟ ਪੜ੍ਹੀ ਸੀ, ਨੇਪਾਲ ਦੇ ਰਸਤੇ ਜਾਣਾ ਹੁਣ ਪਹਿਲਾਂ ਵਾਂਗੂ ਆਸਾਨ ਨਹੀਂ, ਕਿਉਂਕਿ ਉੱਥੇ ਵੀ ਕਈ ਤਰ੍ਹਾਂ ਦੀ ਪੁੱਛ ਪੜਤਾਲ ਹੁੰਦੀ ਵੀ ਕਿਤੇ ਇੰਡੀਆ ਦੇ ਵਿੱਚ ਬੰਦੇ ਤੇ ਪਰਚੇ ਤਾਂ ਨਹੀਂ, ਕਿਤੇ ਇਧਰਲੇ ਰਾਹ ਨੂੰ, ਇਧਰਲੇ ਏਅਰਪੋਰਟ ਨੂੰ, ਇਧਰਲੇ ਪਾਸੇ ਨੂੰ ਵਰਤ ਕੇ ਬੰਦਾ ਆਪਣੇ ਦੇਸ਼ ਦੇ ਵਿੱਚੋਂ ਕਿਸੇ ਖਾਸ ਕਾਰਨ ਕਰਕੇ ਭੱਜਣਾ ਤਾਂ ਨਹੀਂ ਚਾਹੁੰਦਾ। ਪਤਾ ਨਹੀਂ ਕਿਹੜਾ ਕਾਰਨ ਹੋਊਗਾ ਤੇ ਕਿਵੇਂ, ਪਤਾ ਨਹੀਂ ਕਿਹੜਾ ਤਰੀਕਾ ਹੋਊਗਾ ਜਿਹਦੇ ਕਰਕੇ ਪਠਾਣਮਾਜਰਾ ਹੋਰੀ ਭੱਜੇ ਆ। ਇਹ ਲੋਕਾਂ ਦੇ ਮਨਾਂ ਵਿੱਚ ਸਵਾਲ ਆ। ਪਰ ਜਾਂ ਤਾਂ ਉਹ ਫਿਰ ਨੇਪਾਲ ਰਸਤੇ ਹੀ ਗਏ ਆ ਤੇ ਜਾਂ ਫਿਰ ਉਹ ਲੁੱਕਆਊਟ ਨੋਟਿਸ ਜਾਰੀ ਹੋਣ ਤੋਂ ਪਹਿਲਾਂ ਪਹਿਲਾਂ ਭੱਜ ਗਏ ਆ। ਉਹਨਾਂ ਨੂੰ ਪਤਾ ਸੀ ਕਿ ਮੇਰੇ ਖਿਲਾਫ ਇਹ ਨੋਟਿਸ ਜਾਰੀ ਹੋਣਾ, ਉਸ ਤੋਂ ਪਹਿਲਾਂ ਪਹਿਲਾਂ ਮੈਂ ਦੇਸ਼ ਨੂੰ ਛੱਡ ਦਿਆਂ। ਤੇ ਇਹ ਵੀ ਗੱਲ ਪੱਕੀ ਆ ਕਿ ਛੇਤੀ ਕਿਤੇ ਉਹ ਮੁੜਦੇ ਨਹੀਂ, ਅਗਲੀਆਂ ਚੋਣਾਂ ਤੋਂ ਕੁਝ ਮਹੀਨੇ ਪਹਿਲਾਂ ਸ਼ਾਇਦ ਮੁੜਨ, ਕਿਉਂਕਿ ਇਧਰਲੇ ਪਾਸੇ ਜੇਕਰ ਉਹ ਪੇਸ਼ ਨਾ ਹੋਏ ਅਦਾਲਤ ਦੇ ਵਿੱਚ ਵਾਰ-ਵਾਰ ਤਾਂ ਇਧਰ ਭਗੌੜਾ ਐਲਾਨ ਦਿੱਤਾ ਜਾਣਾ। ਸੋ ਉਸ ਤੋਂ ਬਾਅਦ ਆ ਜਿਹੜੀ ਉਹ ਪ੍ਰਕਿਰਿਆ ਲੰਮੀ ਚੌੜੀ ਸ਼ੁਰੂ ਹੋ ਜਾਣੀ ਆ। ਆਮ ਆਦਮੀ ਪਾਰਟੀ ਦੇ ਵਿੱਚ ਉਹ ਹਨ ਵੀ ਨਹੀਂ, ਭਾਵੇਂ ਕਿ ਵਿਧਾਇਕ ਆ। ਇਧਰਲੇ ਪਾਸੇ ਅਸਤੀਫਾ ਜਿਹੜਾ ਉਹ ਜਿੰਨੀ ਦੇਰ ਤੱਕ ਦਿੰਦੇ ਨਹੀਂ, ਉਨੀ ਦੇਰ ਤੱਕ ਸੀਟ ਨਹੀਂ ਖਾਲੀ ਹੁੰਦੀ। ਅਸਤੀਫਾ ਤਾਂ ਦੇਣਾ ਪਊ ਜਾਂ ਸੀਟ ਤਾਂ ਖਾਲੀ ਹੋਊ ਜੇਕਰ ਇਹ ਜਬਰ ਜਨਾਹ ਦੇ ਮਾਮਲੇ ਦੇ ਵਿੱਚ ਅਦਾਲਤ ਉਹਨਾਂ ਨੂੰ ਸਜ਼ਾ ਸੁਣਾਊਗੀ। ਹਾਲੇ ਪਰਚਾ ਦਰਜ ਹੋਇਆ, ਯਾਨੀ ਕਿ ਇਸ ਸੀਟ ਦੇ ਉੱਤੇ ਹਾਲ ਦੀ ਘੜੀ ਕੁਝ ਬਣਨ ਦੀ ਆਸ ਨਹੀਂ। ਜੇ ਆਪਾਂ ਇਹ ਗੱਲ ਕਹਿ ਦਈਏ ਵੀ ਭਾਈ ਪਠਾਣਮਾਜਰਾ ਬਾਹਰਲੇ ਮੁਲਕ ਭੱਜ ਗਿਆ ਤੇ ਇੱਥੇ ਹੁਣ ਜ਼ਿਮਨੀ ਚੋਣ ਹੋ ਜਾਣੀ ਆ, ਇਹ ਵੀ ਗੱਲ ਦੀ ਸੰਭਾਵਨਾ ਨਹੀਂ। ਪਰ ਪਠਾਣਮਾਜਰਾ ਨੇ ਸੂਬੇ ਦੀ ਸਰਕਾਰ ਦੇ ਉੱਤੇ, ਚੁੱਪ ਵੱਟੀ ਬੈਠੇ ਵਿਧਾਇਕਾਂ ਦੇ ਉੱਤੇ, ਪੰਜਾਬ ਦੇ ਹਾਲਾਤ ਦੇ ਉੱਤੇ, ਤਰਨਤਾਰਨ ਦੀ ਚੋਣ ਦੇ ਉੱਤੇ ਤੇ ਖੁਦ ਦੇ ਉੱਤੇ ਹੋਈਆਂ ਜ਼ਿਆਦਤੀਆਂ ਦੇ ਉੱਤੇ ਜਿਹੜੇ ਸਵਾਲ ਕੀਤੇ ਆ, ਜਿਹੜੇ ਮਸਲੇ ਚੁੱਕੇ ਆ, ਉਹਨੇ ਪੰਜਾਬ ਦੀ ਰਾਜਨੀਤੀ ਨੂੰ ਇੱਕ ਵਾਰ ਗਰਮਾਤਾ।